ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਪਣੀ ਵੀਡੀਓ ਦੇ ਵਿੱਚ ਪਾਵਾਂਗੇ ਗਰਮੀਆਂ ਦੇ ਸਪੈਸ਼ਲ ਸੂਟ, ਜਿਹੜੇ ਕਿ ਬਹੁਤ ਹੀ ਲਾਈਟ ਕਲਰ ਦੇ ਨੇ। ਇਹਨਾਂ ਸੂਟਾਂ ਦਾ ਪ੍ਰਾਈਸ ਵੀ ਬਹੁਤ ਘੱਟ ਹੈ। ਤੁਸੀਂ ਜਿਹੜੇ ਸੂਟ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਦੀ ਇਨਕੁਆਇਰੀ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਤੇ ਇਹਨੂੰ ਸਕਰੀਨਸ਼ਾਟ ਕਰਕੇ ਤੁਸੀਂ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਆਲ ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਰਹੂਗੀ ਤੇ ਪੇਮੈਂਟ ਪਹਿਲਾਂ ਪਾਉਣੀ ਪਊਗੀ। ਅੱਜ ਦੇ ਜਿਹੜੇ ਸੂਟ ਨੇ, ਇਹ ਸਾਰੇ ਹੀ ਗਰਲਸ ਵੇਅਰ ਸੂਟ ਨੇ ਜਾਂ ਜੋ ਆਪਣੇ ਜੋਬਸ ਵਗੈਰਾ ਕਰਦੀਆਂ ਨੇ ਭੈਣਾਂ, ਉਹਨਾਂ ਦੇ ਲਈ ਨੇ। ਸੂਟ ਬਹੁਤ ਹੀ ਲੈਸ ਪ੍ਰਾਈਸ ਤੇ ਨੇ। Thank you very much. ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਮੇਰੇ ਸੂਟਾਂ ਦੀ ਕਲੈਕਸ਼ਨ ਵਧੀਆ ਲੱਗਦੀ ਹੈ, ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you.